ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਇਹੋ ਜਿਹੇ ਵਾਕਾਂ ਦੇ ਅਨੁਸਾਰ ਬਾਣੀ ਸਾਨੂੰ ਬਹੁਤ ਕੁਝ ਸਿਖਾਉਂਦੀ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਜਦੋਂ ਨਾਂਦੇੜ ਦੀ ਧਰਤੀ ਤੋਂ ਸੱਚਖੰਡ ਚਾਲੇ ਪਾਉਣ ਲੱਗੇ ਸੀ ਤੇ ਉਸ ਵੇਲੇ ਮਹਾਰਾਜ ਜੀ ਹੁਕਮ ਕਰਕੇ ਗਏ ਸੀ ਕਿ ਗੁਰੂ ਮਾਨਿਓ ਗ੍ਰੰਥ, ਕਿ ਅੱਜ ਤੋਂ ਬਾਅਦ ਜੋ ਜਿਹੜੇ ਸਾਡੇ ਗੁਰੂ ਹੋਣਗੇ, ਜਿਨ੍ਹਾਂ ਅੱਗੇ ਸੀਸ ਝੁਕਾਉਣਾ ਹੈ ਅਸੀਂ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹੋਣਗੇ। ਤੇ ਉਹਨਾਂ ਦਾ ਅੱਜ ਪ੍ਰਕਾਸ਼ ਪੁਰਬ ਆ, ਬੜੇ ਭਾਗਾਂ ਵਾਲਾ ਦਿਨ ਆ। ਤੇ ਉਮੀਦ ਹੈ ਕਿ ਸਭ ਤੁਸੀਂ ਬਹੁਤ ਵਧੀਆ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀ ਸਾਰੀ ਸੰਗਤ ਨੂੰ ਬੇਅੰਤ ਬੇਅੰਤ ਬਹੁਤ ਜ਼ਿਆਦਾ ਮੁਬਾਰਕਾਂ ਹੋਣ। ਤੇ ਸੁੱਖ ਨਾਲ ਅਸੀਂ ਅੰਮ੍ਰਿਤਸਰ ਸਾਹਿਬ ਤੋਂ ਹਾਂ ਤੇ ਅੱਜ ਅਸੀਂ ਇੱਥੇ ਲੋਕਲ ਅੰਮ੍ਰਿਤਸਰ ਦੇ ਵਿੱਚ ਨਗਰ ਕੀਰਤਨ ਵੀ ਆ ਤੇ ਤੁਹਾਨੂੰ ਜਿਵੇਂ ਕਿ ਪਤਾ ਆ, ਪੰਜ ਤਖਤ ਯਾਤਰਾ ਵੀ ਚੱਲ ਰਹੀ ਆ ਤੇ ਜੋ ਕਿ ਇਸ ਟਾਈਮ ਅੰਮ੍ਰਿਤਸਰ ਦੇ ਵਿੱਚ ਆ। ਤੇ ਅੱਜ ਅਸੀਂ ਹੁਣ ਫਿਲਹਾਲ ਜਾ ਰਹੇ ਹਾਂ ਨਗਰ ਕੀਰਤਨ ਤੇ। ਸਮਾਂ ਵਿਅਰਥ ਨਾ ਕਰਦੇ ਹੋਏ ਅਸੀਂ ਅੱਗੇ ਨੂੰ ਵਧਦੇ ਹਾਂ। ਪਹਿਲਾਂ ਅਸੀਂ ਨਗਰ ਕੀਰਤਨ ਜਾ ਰਹੇ ਹਾਂ, ਜੋ ਕਿ ਅਕਾਲ ਤਖਤ ਸਾਹਿਬ ਤੋਂ ਚਾਲੇ ਪਾਣੇ ਸੀ ਤੇ ਅਸੀਂ ਲੇਟ ਆ ਹਰ ਵਾਰ ਦੀ ਤਰ੍ਹਾਂ। ਤੇ ਕਿਉਂਕਿ ਸ਼ਹਿਰ ਦੇ ਵਿੱਚ ਨਾ, ਸ਼ਹਿਰ ਦੇ ਬੰਦੇ ਲੇਟ ਹੋ ਜਾਂਦੇ ਹੁੰਦੇ ਆ, ਤੇ ਇਸ ਕਰਕੇ ਹੁਣ ਆਪਾਂ ਸਿੱਧਾ ਚੱਲੇ ਹਾਂ ਪਹਿਲਾਂ ਨਗਰ ਕੀਰਤਨ ਤੇ, ਜੋ ਕਿ ਇਸ ਟਾਈਮ ਅਕਾਲੀ ਬਾਬਾ ਫੂਲਾ ਸਿੰਘ ਜੀ ਦੇ ਬੁਰਜ ਲਾਗੇ ਪਹੁੰਚ ਲਿਆ ਆ।
ਨਿਹਾਲ ਹੋ ਜਾਵੇ, ਅਕਾਲੀ ਬਾਬਾ ਫੂਲਾ ਸਿੰਘ ਜੀ ਦੇ ਚਰਨਾਂ ਨੂੰ ਭਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤੋਂ ਬਾਅਦ ਵਿੱਚ ਬਾਹਰ ਝਟਕਾ ਪ੍ਰਥਾ ਚੱਲ ਰਹੀ ਸੀ ਤੇ ਮਹਾਰਾਜ ਵੱਲੋਂ ਪ੍ਰਕਾਸ਼ ਦੇਖੋ, ਅੱਜ ਬੱਦਲਾਂ ਦਾ ਵੱਖਰਾ ਹੀ ਹੋਇਆ ਪਿਆ ਸੀ, ਵੱਖਰਾ ਹੀ ਸਰੂਰ ਚੜ੍ਹਿਆ ਸੀ ਅਸਮਾਨ ਦੇ ਵਿੱਚ। ਤਾਂ ਹਜ਼ੂਰੀ ਫੌਜ ਸਾਰੀ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚੀ ਹੋਈ ਸੀ ਤੇ ਬਸ ਉਹਨਾਂ ਵੱਲੋਂ ਹੀ ਝਟਕਾ ਕੀਤਾ ਜਾ ਰਿਹਾ ਸੀ। ਤੇ ਕਾਫੀ ਜਣਿਆਂ ਨੂੰ ਇਹ ਚੀਜ਼ ਨੂੰ ਲੈ ਕੇ ਵਿਵਾਦ ਰਹਿੰਦਾ ਤੇ ਆਪਾਂ ਵਿਵਾਦ ਦੇ ਵਿੱਚ ਨਾ ਕਰੀਏ, ਜੋ ਜਿਸ ਦਾ ਹੈਗਾ ਵਾ ਉਹ ਹੁਕਮ ਅਨੁਸਾਰ ਚੱਲਣ ਦਈਏ।
ਹੁਣ ਸਾਰੀ ਸੰਗਤ ਬਾਹਰ ਆ ਚੁੱਕੀ ਹੈ ਤੇ ਇੱਥੇ ਹੱਲਾ ਬੋਲ ਦੀ ਅਰਦਾਸ ਦੀ ਤਿਆਰੀ ਚੱਲ ਰਹੀ ਸੀ ਤੇ ਫਿਰ ਅਰਦਾਸ ਸ਼ੁਰੂ ਹੋਈ ਤੇ ਉਸ ਦਿਨ ਬੱਦਲ ਦਾ ਪ੍ਰਕਾਸ਼ ਹੀ ਅਲੱਗ ਹੋਇਆ ਪਿਆ ਸੀ। ਤੇ ਇੱਥੇ ਘੋੜੇ ਵੀ ਇਹ ਨਾਂਦੇੜ ਤੋਂ ਹੀ ਲੈ ਕੇ ਆਏ ਹੋਏ ਸੀ। ਦਰਸ਼ਨ ਤੁਸੀਂ ਕਰ ਸਕਦੇ ਹੋ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਹੁਣ ਜੀ ਨਗਰ ਕੀਰਤਨ ਵੀ ਇੱਥੇ ਪਹੁੰਚ ਚੁੱਕਿਆ ਆ ਤੇ ਮੁਹੱਲਾ ਵੀ ਇੱਥੇ ਤੱਕ ਪਹੁੰਚ ਚੁੱਕਿਆ ਆ। ਸੋ ਹੁਣ ਅਸੀਂ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਆ ਤੇ ਹਜ਼ੂਰੀ ਫੌਜ ਦੇ ਜਾਣ ਦਾ ਸਮੇਂ ਆ ਚੁੱਕਿਆ ਆ। ਇਹਨਾਂ ਨੂੰ ਸਟੇਸ਼ਨ ਤੇ ਛੱਡ ਕੇ ਤੇ ਨਾਲ ਹੀ ਤੁਹਾਨੂੰ ਦਰਸ਼ਨ ਵੀ ਕਰਾਉਂਦੇ ਆ। ਤੁਸੀਂ ਅਸਮਾਨ ਦੇਖੋ, ਮਤਲਬ ਮਹਾਰਾਜ ਦੀ ਪੂਰੀ ਕਿਰਪਾ ਹੀ। ਉਹ ਜਿਹੜੀ ਸਾਹਮਣੇ ਟ੍ਰੇਨ ਲੱਗੀ ਤੁਸੀਂ ਦੇਖ ਰਹੇ ਆ, ਇਸ ਟ੍ਰੇਨ ਤੇ ਇਹਨਾਂ ਨੇ ਜਾਣਾ ਆ।
शताब्दी एक्सप्रेस प्लेटफॉर्म नंबर 3 पर खड़ी है। ये गाड़ी अपने निर्धारित समय 4 बज के 50 मिनट पर रवाना होगी। धन्यवाद।
ਬੱਦਲ ਵੇਖੋ ਕਿੱਡਾ ਵਧੀਆ ਆਇਆ ਪਿੱਛੇ। ਆਈਫੋਨ ਦਾ ਮਜ਼ਾ ਤਾਂ ਮੈਨੂੰ ਮਜ਼ਾ ਹੀ ਤਾਂ ਵਾ, ਮੈਂ ਮੇਨ ਲਿਆ ਹੀ ਫੋਨ ਤਾਂ ਆ ਕਿਉਂਕਿ ਇਹਦੇ ਪਿੱਛੇ ਬੱਦਲ ਬੜਾ ਸੋਹਣਾ ਨਜ਼ਰ ਆਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਮਿਲੋ ਭਾਈ ਸਾਹਿਬ ਨੂੰ। ਫੁੱਲ ਬੱਦਲ, ਬਸ ਹੋਰ ਕੁਛ ਨਹੀਂ। ਆਪੇ ਸੰਗਤ ਸੱਦ ਬਹਾਲੈ, ਆਪੇ ਵਿਦਾ ਕਰਾਵੈ। ਹਜੂਰ ਸਾਹਿਬ ਦੀ ਸੰਗਤ ਜਿਹੜੀ ਅੰਮ੍ਰਿਤਸਰ ਦਰਸ਼ਨ ਕਰਨ ਆਈ ਸੀ, ਪੰਜ ਤਖਤ ਦੀ ਯਾਤਰਾ ਚੱਲ ਰਹੀ ਸੀ ਜਿਹੜੀ ਹਜੂਰ ਸਾਹਿਬ ਨਾਂਦੇੜ ਤੋਂ ਟ੍ਰੇਨ ਚੱਲੀ ਸੀ, ਜਿਹੜੀ ਸਪੈਸ਼ਲੀ ਉਹਨਾਂ ਵਾਸਤੇ ਸੀ। ਮਤਲਬ ਸਮਝ ਲਓ ਉਹਨਾਂ ਨੇ ਆਪੇ ਅਰੇਂਜ ਕੀਤੀ ਟ੍ਰੇਨ, ਮਤਲਬ ਉਹ ਉਹਨਾਂ ਦੀ ਜਿੱਥੇ ਚਾਹਣ ਉਹ ਖਿਲਾਰ ਸਕਦੇ ਸੀ। ਤੇ ਉਹ ਹਜੂਰ ਸਾਹਿਬ ਦੀ ਸੰਗਤ ਆਈ ਸੀ ਤੇ ਜਿਸ ਵਿੱਚੋਂ ਅੱਜ ਪੰਜਵਾਂ ਤਖਤ, ਜਿਸ ਵਿੱਚ ਉਹਨਾਂ ਨੇ ਅੱਜ ਹਰਿਮੰਦਰ ਸਾਹਿਬ ਤੋਂ ਦਰਸ਼ਨ ਕਰਕੇ ਚਾਲੇ ਪਾ ਚੁੱਕੇ ਨੇ। ਤੇ ਇਹ ਜਿਹੜਾ ਪਿੱਛੇ ਵਾਲਾ ਜਿਹੜਾ ਆਪਾਂ ਅੱਜ ਵਲੋਗ ਦੇਖਿਆ, ਉਹਨਾਂ ਨੂੰ ਉੱਥੋਂ ਤਖਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਚਾਲੇ ਪਾ ਕੇ ਸਟੇਸ਼ਨ ਤੱਕ ਇੱਕ ਮਹੱਲਾ ਕੱਢਿਆ ਗਿਆ, ਜਿਸ ਵਿੱਚ ਅਸੀਂ ਫੌਜ ਨੂੰ, ਮਤਲਬ ਜਿਹੜੀ ਮਾਝੇ ਵਾਲੀ ਫੌਜ ਕਹਿ ਲਓ, ਉਹਨਾਂ ਨੂੰ ਤੋਰਿਆ ਗਿਆ। ਮਤਲਬ ਬਹੁਤ ਵਧੀਆ ਹੀ। ਇਹ ਹੁਣ ਤੱਕ ਦੇ ਸਮੇਂ ਦੇ ਵਿੱਚ ਇਸ ਤਰ੍ਹਾਂ ਪਹਿਲੀ ਵਾਰੀ ਹੋਇਆ ਆ ਕਿ ਹਜ਼ੂਰੀ ਫੌਜ ਆਈ ਆ ਆਪਣੀ ਟ੍ਰੇਨ ਕਰਕੇ ਤੇ ਉਹਨਾਂ ਨੇ ਪੰਜ ਤਖਤਾਂ ਦੇ ਦਰਸ਼ਨ ਕੀਤੇ ਨੇ। ਤੇ ਬੜਾ ਹੀ ਸੁਭਾਗਾਂ ਭਰਿਆ ਦਿਨ ਸੀ, ਬਹੁਤ ਹੀ ਵਧੀਆ ਦਿਨ ਸੀ। ਤੁਸੀਂ ਵੀ ਉਮੀਦ ਕਰਦੀ ਆਨੰਦ ਲਿਆ ਹੋਏਗਾ।
ਨਾ ਹਾਜ਼ਰ ਹੋ ਕੇ ਵੀ ਉਹਨੂੰ ਅੰਤਰ ਧਿਆਨ ਕਰਕੇ ਦੇਖੋਗੇ ਨਾ, ਮਤਲਬ ਮਹਿਸੂਸ ਕਰੋਗੇ ਉਸ ਆਨੰਦ ਨੂੰ, ਤੁਹਾਡੇ ਹੀ ਆਪਣੇ ਆਪ ਹੀ ਹਾਜ਼ਰੀ ਲੱਗ ਜੇਗੀ। ਤੇ ਅੱਜ ਦੇ ਵਲੋਗ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ। ਭੁੱਲਾਂ ਚੁੱਕਾਂ ਦੀ ਖਿਮਾ। ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਦੇ ਚੈਨਲ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਕਰ ਲਓ ਸਬਸਕ੍ਰਾਈਬ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।